ਸੀ, ਲੋਕ ਵੀ ਘੱਟ ਸੀ, ਪਰ ਜਿਵੇਂ ਲੋਕ ਜਿਹੜੇ ਪਹੁੰਚ ਰਹੇ ਨੇ, ਲੋਕਾਂ ਦੇ ਅੰਦਰ ਉਤਸ਼ਾਹ ਹੈ, ਲੋਕਾਂ ਅੰਦਰ ਗਰਮੀ ਆ, ਉਹਦੇ ਨਾਲ ਪਾਰਾ ਵੀ ਵੱਧਦਾ ਨਜ਼ਰ ਆ ਰਿਹਾ ਆ। ਸੋ ਇਹ ਤਸਵੀਰ ਜਿਹੜੀ ਆ ਇਸ ਸਮੇਂ ਪੰਡਾਲ ਦੀ ਹੈ ਕਿ ਕਿਸ ਤਰੀਕੇ ਨਾਲ ਆਖਿਰਕਾਰ ਵੱਡੀ ਗਿਣਤੀ 'ਚ ਲੋਕਾਂ ਨੇ ਇੱਕ ਵਾਰ ਫੇਰ ਜਿਹੜਾ ਆ ਸਾਥ ਦਿੱਤਾ ਸ਼੍ਰੋਮਣੀ ਅਕਾਲੀ ਦਲ ਦਾ, ਤੇ ਇੱਥੇ ਲੋਕ ਜਿਹੜੇ ਨੇ ਵੱਡੀ ਗਿਣਤੀ ਦੇ ਵਿੱਚ ਜਿਹੜੇ ਨੇ ਇੱਥੇ ਵੱਡੀ ਗਿਣਤੀ 'ਚ ਪਹੁੰਚੇ ਨੇ ਤੇ ਲਗਾਤਾਰ ਪਹੁੰਚਣਾ ਵੀ ਜਾਰੀ ਆ। ਕੇਵਲ ਇਹ ਪਹੁੰਚੇ ਨਹੀਂ ਤੇ ਪਹੁੰਚਣਾ ਵੀ ਲਗਾਤਾਰ ਜਾਰੀ ਆ। ਲੋਕ ਵੱਡੀ ਗਿਣਤੀ 'ਚ ਪਹੁੰਚ ਰਹੇ ਨੇ ਤੇ ਦੇਖੋ ਜਿੱਥੇ ਤੱਕ ਕੁਰਸੀਆਂ ਪਹਿਲਾਂ ਖਾਲੀ ਨਜ਼ਰ ਆ ਰਹੀਆਂ ਸੀ, ਹੁਣ ਕੁਰਸੀ ਕੋਈ ਵੀ ਨਜ਼ਰ ਨਹੀਂ ਆ ਰਹੀ, ਪਰ ਹਜੇ ਵੀ ਲੋਕਾਂ ਦਾ ਆਉਣਾ ਜਾਰੀ ਆ। ਇੱਕ ਵਾਰ ਦੇਖੋ ਨੀ ਤਸਵੀਰਾਂ ਦਿਖਾਉਂਦੇ ਆ ਕਿ ਦੇਖੋ ਕਿ ਇੱਥੇ ਭੀੜ ਜਿਹੜੀ ਆ ਹਜੇ ਵੀ ਬਹੁਤ ਸਾਰੀ ਜਿਹੜੀ ਆ ਹੁਣ ਜਿਹੜਾ ਕੋਰੀਡੋਰ ਆ, ਜਿਹੜੀ ਕਿ ਇੱਥੋਂ ਚੱਲ ਕੇ ਆਉਣਾ ਲੋਕਾਂ ਨੇ ਆ ਕੇ ਖੜਨਾ, ਉੱਥੇ ਖੜੇ ਲੋਕ ਜਿਹੜੇ ਨੇ ਉਹ ਨਜ਼ਰ ਆ ਰਹੇ, ਕਿਉਂਕਿ ਬੈਠਣ ਨੂੰ ਥਾਂ ਜਿਹੜੀ ਹੁਣ ਨਹੀਂ ਬਚ ਪਾ ਰਹੀ। ਹਾਲਾਂਕਿ ਜਿਹੜਾ ਇੱਕ ਸਪੈਸ਼ਲ ਬਾਕਸ ਲੇਡੀਜ਼ ਲਈ ਛੱਡਿਆ ਗਿਆ ਸੀ, ਹੁਣ ਉਹਦੇ ਵਿੱਚ ਵੀ ਜਿਹੜੀ ਆ ਸੀਟਸ ਜਿਹੜੀਆਂ ਮੁਮਕਿਨ ਨਹੀਂ ਕਿ ਉਹ ਬਚੀਆਂ ਹੋਣ। ਇਸ ਕਰਕੇ ਹੁਣ ਲੋਕਾਂ ਦਾ ਇੱਥੇ ਖੜਨਾ ਜਿਹੜਾ ਆ ਉਹ ਮਜਬੂਰੀ ਬਣਦਾ ਜਾ ਰਿਹਾ, ਕਿਉਂਕਿ ਜਿੱਥੇ ਵੀ ਨਜ਼ਰ ਜਾ ਰਹੀ ਉੱਥੇ ਕੁਰਸੀ ਕੇਵਲ ਭਰੀਆਂ ਨਜ਼ਰ ਆ ਰਹੀਆਂ, ਖਾਲੀ ਕਿਤੇ ਵੀ ਕੋਈ ਕੁਰਸੀਆਂ ਨਜ਼ਰ ਨਹੀਂ ਆ ਰਹੀਆਂ। ਸੋ ਇਹ ਪਿਆਰ ਹੈ, ਇਹ ਇੱਕ ਰਿਸਪੈਕਟ ਆ ਆਪਣੀ ਪਾਰਟੀ ਦੇ ਲਈ, ਖੇਤਰੀ ਪਾਰਟੀ ਲਈ, ਆਪਣੇ ਜਿਹੜੀ ਆ ਇੱਕ ਐਸੀ ਪਾਰਟੀ ਦੇ ਲਈ ਜਿਹੜੀ ਕਿ ਪੰਜਾਬ ਬਾਰੇ ਸੋਚਦੀ ਆ, ਪੰਜਾਬ ਬਾਰੇ ਗੱਲ ਕਰਦੀ ਆ। ਇੱਥੋਂ ਜਿਵੇਂ ਤਮਾਮ ਲੋਕ ਆਉਂਦੇ ਨੇ ਤਾਂ ਉਹਨਾਂ ਨਾਲ ਜੇ ਅਸੀਂ ਚਰਚਾ ਵੀ ਕੀਤੀ ਹੈ ਤਾਂ ਉਹਨਾਂ ਦਾ ਵੀ ਇਹੀ ਕਹਿਣਾ ਕਿ ਅਸੀਂ ਆਪਣੀ ਪਾਰਟੀ ਨਾਲ ਜੁੜੇ ਹੋਏ ਆ, ਆਪਣੀ ਪਾਰਟੀ ਕਰਕੇ ਇੱਥੇ ਆਏ ਆ, ਆਪਣੇ ਪਾਰਟੀ ਨੂੰ ਚਾਹੁੰਦੇ ਆ। ਤੇ ਬਜ਼ੁਰਗ ਨੇ ਜਿਹੜੇ ਉਹ ਵੱਡੀ ਗਿਣਤੀ ਦੇ ਵਿੱਚ ਜਿਹੜੇ ਆ ਪੁਰਾਣੇ ਅਕਾਲੀ ਨੇ, ਇਸ ਕਹਿ ਸਕਦੇ ਲੋਕ ਨੇ ਜਿਹੜੇ ਚਾਹੁੰਦੇ ਨੇ ਕਿ ਫਿਰ ਮੁੜ ਤੋਂ ਜਿਹੜੀ ਆ ਪਾਰਟੀ ਜਿਹੜੀ ਸੱਤਾ ਚ ਆਵੇ, ਉਹ ਲੋਕ ਜਿਹੜੇ ਅੱਜ ਨਜ਼ਰ ਆ ਰਹੇ ਆ, ਲਗਾਤਾਰ ਇਕੱਠ ਹੁੰਦਾ ਨਜ਼ਰ ਆ ਰਿਹਾ। ਦੇਖੋ ਇੱਥੇ ਪੂਰੀ ਤਰ੍ਹਾਂ ਜਿਹੜਾ ਆ ਕੋਰੀਡੋਰ ਆ, ਜਦੋਂ ਤੁਰ ਕੇ ਅੰਦਰ ਐਂਟਰੀ ਕਰਨ ਦੇ ਲਈ ਰਸਤਾ ਛੱਡਿਆ ਗਿਆ ਸੀ, ਉਹ ਰਸਤੇ ਵਿੱਚ ਵੀ ਹੁਣ ਕੇਵਲ ਭੀੜ ਨਜ਼ਰ ਆ ਰਹੀ ਆ, ਬੈਠਣ ਨੂੰ ਥਾਂ ਕਿਤੇ ਨਹੀਂ ਥਿਆਰੀ। ਤੇ ਇਹ ਆ ਪਿਆਰੇ ਆ ਆਪਣੀ ਪਾਰਟੀ ਦੇ ਲਈ ਲੋਕਾਂ ਦੇ ਅੰਦਰ ਜੋਸ਼ ਕਿ ਅੱਜ ਸੁਖਬੀਰ ਸਿੰਘ ਬਾਦਲ ਦਾ ਹਜੇ ਪਹੁੰਚਣਾ ਬਾਕੀ ਆ, ਸੁਖਬੀਰ ਸਿੰਘ ਬਾਦਲ ਨਾਲ ਹਜੇ ਉਹਨਾਂ ਦਾ ਜੁੜਨਾ ਬਾਕੀ ਆ, ਪਰ ਉਸ ਦੇ ਬਾਵਜੂਦ ਵੀ ਜਿਸ ਤਰੀਕੇ ਨਾਲ ਆਖਿਰਕਾਰ ਲੋਕ ਪਹੁੰਚ ਰਹੇ ਨੇ, ਜਿਵੇਂ ਲੋਕ ਜਿਹੜੇ ਨੇ ਸਪੋਰਟ ਕਰ ਰਹੇ ਨੇ, ਉਹ ਆਪਣੇ ਆਪ 'ਚ ਕਾਬਿਲੇ ਤਾਰੀਫ ਜਿਹੜੀ ਹੈ, ਜਿਹੜੀ ਇੱਕ ਫੋਟੋ, ਜਿਹੜੀ ਇੱਕ ਪਿਕਚਰ ਸਾਡੇ ਸਾਹਮਣੇ ਉਹ ਨਜ਼ਰ ਆ ਰਹੀ ਆ। ਸੋ ਇੱਥੇ ਕੇਵਲ ਆਪਣੇ ਹਰਮਨ ਪਿਆਰੇ ਲੀਡਰ ਨੂੰ ਚਾਹਣ ਵਾਲੇ ਲੋਕ ਨਜ਼ਰ ਆ ਰਹੇ ਨੇ। ਇੱਥੇ ਨਜ਼ਰ ਆ ਰਹੇ ਨੇ ਉਹ ਲੋਕ ਜਿਹੜੇ ਸੁਖਬੀਰ ਸਿੰਘ ਬਾਦਲ ਨੂੰ ਸੁਣਨਾ ਚਾਹੁੰਦੇ ਨੇ, ਕਿਉਂਕਿ ਸੁਖਬੀਰ ਸਿੰਘ ਬਾਦਲ ਵੱਲੋਂ ਅੱਜ ਖਾਸ ਤੌਰ ਤੇ ਸੰਬੋਧਨ ਕੀਤਾ ਜਾਣਾ ਤਮਾਮ ਲੋਕਾਂ ਨੂੰ, ਤਮਾਮ ਆਮ ਹਰ ਪਾਰਟੀ ਦੇ ਵਰਕਰ ਨੂੰ, ਚਾਹਣ ਵਾਲੇ ਨੂੰ ਕਿ ਪਾਰਟੀ ਦੀ ਅਗਲੀ ਰੂਪਰੇਖਾ ਕਿਵੇਂ ਹੋਵੇਗੀ, ਪਾਰਟੀ ਕਿਸ ਤਰੀਕੇ ਨਾਲ ਕੰਮ ਕਰੇਗੀ। ਇਸ ਤੋਂ ਇਲਾਵਾ ਇੱਕ ਨਵੀਂ ਰੂਹ ਫੂਕੀ ਜਾਵੇਗੀ, ਇਹਨਾਂ ਲੋਕਾਂ ਦੇ ਵਿੱਚ ਇੱਕ ਜੋਸ਼ ਲਿਆਂਦਾ ਜਾਵੇਗਾ। ਬਹੁਤ ਸਾਰੇ ਲੋਕ ਜਿਹੜੇ ਗੱਲਾਂ ਕਰਦੇ ਨਜ਼ਰ ਆ ਰਹੇ ਸੀ ਕਿ ਹੁਣ ਜਿਹੜਾ ਅਕਾਲੀ ਦਲ ਜਿਹੜਾ ਉਹ ਖਤਮ ਹੋ ਜਾਵੇਗਾ, ਪਰ ਉਹਨਾਂ ਨੂੰ ਇਹ ਇਕੱਠ ਦੇਖ ਲੈਣਾ ਚਾਹੀਦਾ ਕਿ ਅਕਾਲੀ ਦਲ ਜਿਹੜਾ ਆ ਫਿਰ ਇੱਕ ਵਾਰੀ ਵੱਡੀ ਇਕੱਠ ਜਿਹੜਾ ਅਕਾਲੀ ਦਲ ਦਾ ਨਜ਼ਰ ਆ ਰਿਹਾ। ਕੇਵਲ ਅਕਾਲੀ ਦਲ ਦੇ ਉਹੀ ਝੰਡੇ ਜਿਹੜੇ ਕਿ ਕੁਝ ਸਮਾਂ ਪਹਿਲਾਂ ਅਸੀਂ ਮਾਹੌਲ ਦੇਖਦੇ ਸੀ, ਉਹ ਮਾਹੌਲ ਮੁੜ ਤੋਂ ਅੱਜ ਦੇਖਣ ਨੂੰ ਮਿਲ ਰਿਹਾ, ਮੁੜ ਤੋਂ ਮਾਹੌਲ ਜਿਹੜਾ ਆ ਉਹ ਨਜ਼ਰ ਆ ਰਿਹਾ, ਜਿੱਥੇ ਕਿ ਅੱਜ ਜਿਹੜੇ ਲੋਕ ਨੇ ਉਹ ਜਿਹੜੇ ਉਹ ਦਿਖ ਰਹੇ ਨੇ। ਸੋ ਵੱਖ-ਵੱਖ ਜਿਹੜੇ ਲੋਕ ਨੇ, ਲੀਡਰ ਨੇ ਜਿਹੜੇ ਇੱਥੇ ਨਜ਼ਰ ਆ ਰਹੇ ਆ। ਸਾਡੇ ਨਾਲ ਜਿਹੜੇ ਪ੍ਰਧਾਨ ਨੇ ਐਸਓਆਈ ਦੇ ਰਾਣਾ, ਉਹ ਮੌਜੂਦ ਨੇ। ਰਾਣਾ, ਤੁਸੀਂ ਯੂਥ ਦੇ ਲੀਡ ਕਰਦੇ ਹੋ, ਯੂਥ ਨੂੰ ਕਿਵੇਂ ਦੇਖ ਰਹੇ ਹੋ ਇਸ ਸਾਰੇ ਅੱਜ ਕੱਲ੍ਹ?
ਸਾਰਿਆਂ ਤੋਂ ਪਹਿਲਾਂ ਤਾਂ ਮੈਂ ਮਾਤਾ ਭਾਗ ਕੌਰ ਤੇ 40 ਮੁਕਤਿਆਂ ਦੀ ਜਿਹੜੀ ਪਵਿੱਤਰ ਧਰਤੀ ਹੈ, ਪਵਿੱਤਰ ਧਰਤੀ ਤੇ ਆਈ ਸਾਰੀ ਸੰਗਤ ਦਾ ਵੀ ਧੰਨਵਾਦ ਕਰਦਾ ਤੇ ਨਾਲ ਸਮੁੱਚੇ ਖਾਲਸਾ ਪੰਥ ਨੂੰ ਇਸ ਪਵਿੱਤਰ ਦਿਹਾੜੇ ਦੀ ਮੈਂ ਜਿਹੜੇ ਸ਼ਹੀਦ ਹੈ ਉਹਨਾਂ ਦੇ ਚਰਨਾਂ ਦੇ ਵਿੱਚ ਸਜਦਾ ਕਰਦਾ। ਇਹ ਜਿਹੜੀ ਇਤਿਹਾਸਕ ਕਾਨਫਰੰਸ ਹੈ, ਅੱਜ ਜਿਹੜੇ ਜਿੰਨੀਆਂ ਵੀ ਪੰਥ ਵਿਰੋਧੀ ਤਾਕਤਾਂ ਨੇ, ਜਿਹੜੀਆਂ ਦਿੱਲੀ ਦੇ ਏਜੰਡੇ ਤੇ ਚੱਲਣ ਵਾਲੀਆਂ ਨੇ, ਉਹਨਾਂ ਸਾਰਿਆਂ ਦੇ ਜਿਹੜੇ ਵਹਿਮ ਹੈ ਉਹ ਦੂਰ ਕਰ ਦੇਗੀ। ਤੇ ਅੱਜ ਵਾਲੀ ਜਿਹੜੀ ਕਾਨਫਰੰਸ ਇੱਕ ਵਿੱਚ ਬੜਾ ਵੱਡਾ ਮੈਸੇਜ ਪੰਜਾਬ ਦੇ ਵਿੱਚ ਜਾਊਗਾ ਵੀ ਜਿਹੜੀ ਪੰਜਾਬ ਦੀ ਭਾਈਚਾਰਕ ਸਾਂਝ ਦੀ ਬਹਾਲੀ ਕਰਨ ਵਾਲੀ ਜਥੇਬੰਦੀ ਹੈ ਉਹ ਹਮੇਸ਼ਾ ਚੜ੍ਹਦੀ ਕਲਾ ਦੇ ਵਿੱਚ ਰਹੀ ਹੈ। ਅੱਜ ਇੱਥੋਂ ਮੈਸੇਜ ਆਏਗਾ।
ਯੂਥ ਦਾ ਰੋਲ ਕਿਵੇਂ ਦੇਖਦੇ ਹੋ ਇਸ
ਯੂਥ ਹੈ ਜਿਹੜਾ ਗੁੰਮਰਾਹ ਹੋਇਆ ਸੀ ਇੱਕ ਤਰ੍ਹਾਂ, ਉਹ ਸਾਰਾ ਯੂਥ ਹੈ ਜਿਹੜਾ ਅੱਜ ਇਸ ਗੱਲ ਨੂੰ ਸਮਝ ਚੁੱਕਿਆ ਕਿ ਜੇ ਪੰਜਾਬ ਦੀ ਤਰੱਕੀ ਦੀ, ਪੰਜਾਬ ਦੇ ਵਿਕਾਸ ਦੀ ਸਭ ਤੋਂ ਵੱਡੀ ਗੱਲ ਭਾਈਚਾਰਕ ਸਾਂਝ ਦੀ ਗੱਲ ਕਰਨ ਵਾਲੀ ਜਥੇਬੰਦੀ ਤੇ ਉਹ ਸ਼੍ਰੋਮਣੀ ਅਕਾਲੀ ਦਲ ਹੈ। ਇਸ ਕਰਕੇ ਜਿਹੜਾ ਯੂਥ ਦਾ ਮੁਹਾਰ ਹੈ ਉਹ ਸਾਰੇ ਦਾ ਸਾਰਾ ਅੱਜ ਅਕਾਲੀ ਦਲ ਦੀ ਰੈਲੀ ਵੱਲ।
ਸੋ ਬਿਲਕੁਲ ਜਿਹੜਾ ਯੂਥ ਗੁੰਮਰਾਹ ਹੋਇਆ ਸੀ ਮੁੜ ਤੇ ਆਪਣੇ ਲੀਹ ਤੇ ਆਉਂਦਾ ਨਜ਼ਰ ਆ ਰਿਹਾ। ਆਮ ਲੋਕ ਜਿਹੜੇ ਨਜ਼ਰ ਆ ਰਹੇ ਨੇ, ਲੋਕ ਚਾਹਣ ਵਾਲੇ ਨਜ਼ਰ ਆ ਰਹੇ ਨੇ। ਤਸਵੀਰਾਂ ਜਿਹੜੀਆਂ ਤੁਹਾਡੇ ਨਾਲ ਸਾਂਝੀਆਂ ਜਿਹੜੀਆਂ ਕਰ ਰਹੇ ਆ। ਸੋ ਬਹੁਤ ਸਾਰੇ ਲੋਕ ਨੇ ਜਿਹੜੇ ਇੱਥੇ ਆਪੋ ਆਪਣੇ ਵਿਚਾਰ ਦੇ ਨਜ਼ਰ ਆ ਰਹੇ ਆ। ਕਿਵੇਂ ਦੇਖਦੇ ਹੋ ਬਾਬਾ ਜੀ ਅੱਜ ਦੀ ਰੈਲੀ ਨੂੰ, ਸੁਖਬੀਰ ਸਿੰਘ ਬਾਦਲ ਨੂੰ
ਅੱਜ ਦੀ ਬਹੁਤ ਭਾਰੀ ਰੈਲੀ ਹੋ ਰਹੀ ਹੈ ਤੇ ਅਕਾਲੀ ਦਲ ਫੇਰ ਦੂਹਰੀ ਵਾਰ ਖੜਾ ਹੋਏਗਾ। ਜੋ ਕਿ ਪਹਿਲਾਂ ਪਾਰਟੀਆਂ ਗੁੰਮਰਾਹ ਕਰਕੇ ਪੰਜਾਬ ਦੇ ਉੱਤੇ ਰਾਜ ਕਰ ਰਹੀਆਂ ਹਨ, ਉਹਨਾਂ ਨੇ ਕੁਝ ਨਹੀਂ ਕੀਤਾ, ਨਸ਼ਾਖੋਰੀ, ਰਿਸ਼ਵਤਖੋਰੀ ਹੀ ਵਧਾਈ ਹੈ। ਜੋ ਕਿ ਪਹਿਲਾਂ ਸਰਦਾਰ ਪ੍ਰਕਾਸ਼ ਸਿੰਘ ਨੇ ਜੇ ਉਹ ਵੀ ਕਾਰਜਕਾਰ ਕੀਤੇ ਆ ਪੰਜਾਬ ਦੇ ਵਿੱਚ ਮੁੱਖ ਮੰਤਰੀ ਹੁੰਦਿਆਂ, ਉਹ ਕਿਸੇ ਸਰਕਾਰ ਨੇ ਨਹੀਂ ਕੀਤੇ। ਜੋ ਕਿ ਉਹਨਾਂ ਦੇ ਕੰਮਾਂ ਨੂੰ ਹੀ ਵੇਂਹਦੇ ਹੋਏ ਲੋਕ ਹੁਣ ਦੂਹਰੀ ਵਾਰ ਅਕਾਲੀ ਦਲ ਨਾਲ ਜੁੜਨਗੇ। ਆਉਣ ਵਾਲੀ 27 ਦੇ ਵਿੱਚ ਅਕਾਲੀ ਦਲ ਦੀ ਸਰਕਾਰ ਬਣੂਗੀ।
ਮੌਜੂਦਾ ਸਰਕਾਰ ਤੋਂ ਲੱਗਦਾ ਵੀ ਤੰਗ ਆਏ ਲੋਕ?
ਬਹੁਤ ਲੋਕ ਤੰਗ ਆ ਜੀ, ਇਹਨਾਂ ਨੇ ਕੁਝ ਨਹੀਂ ਕੀਤਾ, ਕੱਲੇ ਗੱਲਾਂ ਤੋਂ ਬਗੈਰ, ਕੱਲੇ ਭੰਡ ਨੇ ਭੰਡ ਭੰਨਿਆ, ਹੋਰ ਕੋਈ ਇਹਨਾਂ ਦੇ ਪੱਲੇ ਕੁਝ ਨਹੀਂ ਗਾ।
ਸੋ ਬਿਲਕੁਲ ਇੱਥੇ ਵੇਖਿਆ ਜਾ ਸਕਦਾ ਹੈ,
ਇਸ ਕਰਕੇ ਸਾਰੇ ਹੁਣ ਜਨਤਾ ਵੀ, ਗਰੀਬ ਜਨਤਾ ਨੂੰ ਵੀ ਅਹਿਸਾਸ ਹੋ ਗਿਆ, ਉਹ ਵੀ ਹੁਣ ਮੁੜ ਕੇ ਅਕਾਲੀ ਦਲ ਦੀ ਸਰਕਾਰ ਲਿਆਉਣ ਨੂੰ ਤਿਆਰ ਹੈ।
ਸੋ ਇਹ ਤਸਵੀਰਾਂ ਨੇ, ਲੋਕ ਚਾਹੁੰਦੇ ਨੇ ਜਿਹੜੇ ਕਹਿਣਾ ਹੈ
ਸੋ ਬਿਲਕੁਲ ਇੱਥੇ ਵੇਖਿਆ ਜਾ ਸਕਦਾ ਹੈ ਕਿਸ ਕਦਰ ਲੋਕਾਂ ਦੇ ਵਿੱਚ ਵੀ ਭਾਰੀ ਉਤਸ਼ਾਹ ਵੇਖਣ ਨੂੰ ਮਿਲ ਰਿਹਾ ਹੈ। ਸੋ ਸੱਤਾਧਾਰੀ ਪਾਰਟੀ ਤੋਂ ਕਿਤੇ ਨਾ ਕਿਤੇ ਮਜਬੂਰ ਹੋ ਕੇ, ਤੰਗ ਪਰੇਸ਼ਾਨ ਹੋ ਕੇ ਉਹਨਾਂ ਦੇ ਵੱਲੋਂ ਸਾਫ਼ ਤੌਰ ਤੇ ਕਿਹਾ ਜਾ ਸਕਦਾ ਹੈ ਜਿਸ ਕਦਰ ਲੋਕਾਂ ਦੀ ਸੁਣਵਾਈ ਨਹੀਂ ਕੀਤੀ ਜਾ ਰਹੀ ਹੈ। ਸੋ ਤਮਾਮ ਇੱਥੇ ਸਮਰਥਕ ਪਹੁੰਚੇ, ਸਮਰਥਕ ਕਹਿੰਦੇ ਨਜ਼ਰ ਆ ਰਹੇ ਨੇ। ਪਰ ਇਸ ਵਿਚਕਾਰ ਜੇਕਰ ਤਸਵੀਰਾਂ ਦੀ ਗੱਲ ਕਰੀਏ, ਸੋ ਆਪ ਮੁਹਾਰੇ ਬਿਆਨ ਕਰ ਰਹੀਆਂ ਨੇ ਕਿਸ ਕਦਰ ਵੱਡਾ ਇਕੱਠ ਜੋ ਵੇਖਣ ਨੂੰ ਮਿਲ ਰਿਹਾ ਹੈ। ਸੋ ਤਮਾਮ ਸਮਰਥਕ, ਤਮਾਮ ਲੋਕ ਆਪਣੀ ਪਾਰਟੀ ਨੂੰ ਹੁੰਗਾਰਾ ਦੇਣ ਦੇ ਲਈ ਸੋ ਆਪ ਮੁਹਾਰੇ ਤਸਵੀਰ ਵੇਖਣ ਨੂੰ ਮਿਲ ਰਹੀ ਹੈ, ਦੇਣ ਦੇ ਲਈ ਇੱਥੇ ਪਹੁੰਚੇ ਨੇ। ਸੋ ਸ਼੍ਰੀ ਮੁਕਤਸਰ ਸਾਹਿਬ ਤੋਂ ਮਾਘੀ ਮੇਲੇ ਮੌਕੇ ਸਿਆਸੀ ਕਾਨਫਰੰਸ ਦੀ ਇਹ ਤਸਵੀਰ ਹੈ, ਜਿੱਥੇ ਹੁਣ ਅਖਾੜਾ ਜੋ ਇਹ ਤਸਵੀਰ ਹੁਣ ਵੇਖਿਆ ਜਾ ਸਕਦਾ ਹੈ, ਮੇਲਾ ਪੱਕ ਚੁੱਕਿਆ ਹੈ। ਸੋ ਲਗਾਤਾਰ ਸਾਡੇ ਸਹਿਯੋਗੀ ਜਸਪ੍ਰੀਤ ਸਾਡੇ ਨਾਲ ਬਣੇ ਹੋਏ ਨੇ। ਜਸਪ੍ਰੀਤ, ਬੇਸ਼ੱਕ ਇੱਕ ਪਾਸੇ ਲੋਕਾਂ ਦੇ ਵਿੱਚ ਵੇਖਿਆ ਜਾ ਰਿਹਾ ਕਿਸ ਕਦਰ ਸੱਤਾਧਾਰੀ ਪਾਰਟੀ ਤੋਂ, ਕਿਸ ਕਦਰ ਸਰਕਾਰ ਤੋਂ ਤੰਗ ਆਈ ਨਜ਼ਰ ਆ ਰਹੀ ਹੈ, ਸੋ ਆਪਣੀ ਪਾਰਟੀ ਨੂੰ ਹੋਰ ਵੀ ਹੁੰਗਾਰਾ ਦਿੰਦੀ ਹੋਈ ਇੱਕ ਪਾਸੇ ਨਜ਼ਰ ਆ ਰਹੀ ਹੈ। ਤਾਂ ਵੱਡਾ ਇੱਥੇ ਇਕੱਠ ਜੋ ਵੇਖਣ ਨੂੰ ਮਿਲ ਰਿਹਾ ਹੈ, ਹੁੰਗਾਰਾ ਜੋ ਪਾਰਟੀ ਨੂੰ ਦਿੰਦਾ ਹੈ ਲੋਕ ਨਜ਼ਰ ਆ ਰਹੇ ਨੇ।
ਬਿਲਕੁਲ ਇੱਕ ਵੱਡਾ ਹੁਲਾਰਾ ਮਿਲਦਾ ਨਜ਼ਰ ਆ ਰਿਹਾ। ਲੋਕ ਆਪ ਮੁਹਾਰੇ ਚੱਲ ਕੇ ਇੱਥੇ ਪਹੁੰਚੇ ਨੇ, ਚਾਹੁੰਦੇ ਨੇ ਕਿ ਅਕਾਲੀ ਦਲ ਜਿਹੜਾ ਮਜ਼ਬੂਤੀ ਨਾਲ ਫੇਰ ਇੱਕ ਵਾਰ ਸੱਤਾ 'ਚ ਆਵੇ। ਇਹ ਪਿਆਰ ਹੈ, ਇਹ ਸਤਿਕਾਰ ਹੈ ਆਪਣੀ ਖੇਤਰੀ ਪਾਰਟੀ ਦੇ ਲਈ, ਆਪਣੇ ਚਾਹਣ ਵਾਲਿਆਂ ਦੇ ਲਈ। ਜਿੰਨਾ ਇਕੱਠ ਤੁਹਾਨੂੰ ਅੰਦਰ ਨਜ਼ਰ ਆ ਰਿਹਾ, ਉਸ ਤੋਂ ਕਿਤੇ ਵੱਧ ਲੋਕ ਨੇ ਜਿਹੜੇ ਬਾਹਰ ਵੀ ਨਜ਼ਰ ਆ ਰਹੇ ਨੇ। ਪਰ ਇਹ ਲੋਕ ਲਗਾਤਾਰ ਰੁਕਣ ਦਾ ਨਾਮ ਨਹੀਂ ਲੈ ਰਹੇ, ਲਗਾਤਾਰ ਭੀੜ ਜਿਹੜੀ ਉਹ ਵੱਧਦੀ ਜਾ ਰਹੀ ਹੈ, ਲਗਾਤਾਰ ਲੋਕਾਂ ਦਾ ਇਕੱਠ ਵੱਧਦਾ ਜਾ ਰਿਹਾ। ਕੇਵਲ ਇੱਕੋ ਗੱਲ ਕਹਿੰਦੇ ਨਜ਼ਰ ਆ ਰਿਹਾ ਕਿ ਮੌਜੂਦਾ ਸਰਕਾਰ ਦੇ ਜੋ ਕੰਮ ਸੀਗੇ ਉਹ ਤੋਂ ਹੁਣ ਲੋਕ ਜਿਹੜੇ ਤੰਗ ਆਏ ਨੇ, ਕਿਉਂਕਿ ਵਾਅਦੇ ਬਹੁਤ ਸੀ, ਦਾਅਵੇ ਬਹੁਤ ਸੀ, ਇੱਕ ਵੱਡਾ ਮੈਂਡੇਟ ਦਿੱਤਾ ਗਿਆ ਲੋਕਾਂ ਵੱਲੋਂ, ਪਰ ਇਸ ਤੋਂ ਬਾਵਜੂਦ ਵੀ ਜਿਹੜਾ ਆ ਹੁਣ ਲੋਕ ਇਹੀ ਚਾਹੁੰਦੇ ਨੇ ਕਿ ਦੁਬਾਰਾ ਫੇਰ ਜਿਹੜਾ ਆ ਉਹ ਅਕਾਲੀ ਦਲ ਜਿਹੜਾ ਆ ਉਹ ਸੱਤਾ 'ਚ ਆਵੇ। ਅਕਾਲੀ ਦਲ ਜਿਹੜਾ ਆ ਤੇ ਇਸ ਸਮੇਂ ਜਿਹੜਾ ਅਕਾਲੀ ਦਲ ਆ ਉਹੀ ਜਿਹੜਾ ਆ ਫਿਰ ਇੱਕ ਵਾਰ ਕਮਾਂਡ ਸੰਭਾਲੇ। ਉਹ ਤਸਵੀਰਾਂ ਨੇ ਜਿਹੜੀਆਂ ਇੱਥੇ ਨਜ਼ਰ ਆ ਰਹੀਆਂ ਨੇ ਕਿ ਆਖਿਰਕਾਰ ਲੋਕ ਵੱਡੀ ਗਿਣਤੀ 'ਚ ਜਿਹੜਾ ਚਾਹਣ ਵਾਲੇ ਲੋਕ, ਪਿਆਰ ਕਰਨ ਵਾਲੇ, ਉਹ ਜਿਹੜੇ ਇੱਥੇ ਪਹੁੰਚੇ ਨੇ। ਕਿਵੇਂ ਤੁਸੀਂ ਦੇਖ ਰਹੇ ਹੋ ਅਕਾਲੀ ਦਲ ਦੇ ਇਸ ਇਕੱਠ ਨੂੰ, ਕੀ ਕਹਿਣਾ ਚਾਹੁੰਦੇ ਹੋ?
ਅਕਾਲੀ ਦਲ ਦਾ ਬਹੁਤ ਉਤਸ਼ਾਹ ਜੀ ਲੋਕਾਂ ਦੇ ਵਿੱਚ। ਤੁਸੀਂ ਪਿੱਛੇ ਦੇਖੋ ਬਾਹਰ, ਅਸੀਂ ਬਠਿੰਡੇ ਤੋਂ ਆਏ ਹਾਂ ਤੇ ਸਾਰੀਆਂ ਸੜਕਾਂ ਬੰਦ ਆ। ਅਕਾਲੀ ਦਲ ਦੇ ਝੰਡਿਆਂ ਵਾਲੀਆਂ ਬੱਸਾਂ, ਕਾਰਾਂ, ਹੜ੍ਹ ਆਇਆ ਪਿਆ, ਬਹੁਤ ਭਾਰੀ ਇਕੱਠ ਇੱਥੇ ਹੁਣ ਹੈ। ਅਕਾਲੀ ਦਲ ਦੁਬਾਰੇ ਤੋਂ ਅਕਾਲੀ ਦਲ ਦਾ ਜਿਹੜਾ ਵਰਕਰ ਹੈ ਨਾ, ਉਹ ਮਜ਼ਬੂਤ ਹੋ ਰਿਹਾ, ਉਹ ਜੋਸ਼ ਆਇਆ ਉਸ 'ਚ। ਜਿਹੜਾ ਪਹਿਲਾਂ ਸਾਰੇ ਕਹਿੰਦੇ ਅਕਾਲੀ ਦਲ ਖਤਮ ਹੋ ਗਿਆ, ਇੱਥੇ ਆ ਕੇ ਦੇਖਣ ਅਕਾਲੀ ਦਲ ਖਤਮ ਹੋਇਆ ਇੱਕ ਦਿਨ। ਔਰ ਇੱਕ ਛੋਟੇ ਜਿਹੇ ਸੱਦੇ ਤੇ ਸੁਖਬੀਰ ਸਿੰਘ ਬਾਦਲ ਨੇ ਇੱਕ ਬਿਆਨ ਦਿੱਤਾ ਜੀ ਵੀ ਰੈਲੀ ਕਰਨੀ ਹੈ, ਆਪ ਮੁਹਾਰੇ ਵਰਕਰ ਇੱਥੇ ਆ ਗਏ। ਇਹ ਸਾਫ਼ ਦਿਸ ਰਿਹਾ 2027 ਦੇ ਵਿੱਚ ਜਿਹੜੀ ਚੋਣ ਸਰਕਾਰ ਅਕਾਲੀ ਦਲ ਦੀ ਬਣੂਗੀ ਜੀ, ਇਹ ਲੋਕਾਂ ਦਾ ਇਕੱਠ ਦੱਸ ਰਿਹਾ। ਬਹੁਤ ਬੁਰੀ ਤਰ੍ਹਾਂ ਕਿਉਂ ਹੋਈ ਜੀ, ਅੱਕੇ ਨਹੀਂ, ਬਹੁਤ ਬੁਰੀ ਤਰ੍ਹਾਂ ਕਿਉਂ ਹੋਈ। ਐ ਹੈ ਵੀ ਸਰਕਾਰ ਹੈ ਹੀ ਨਹੀਂ ਇਸ ਟਾਈਮ ਕੋਈ, ਕਿਸੇ ਨੂੰ ਕੋਈ ਲਿੰਕ ਰੋਡ ਦੇਖ ਲਓ, ਸਭ ਟੁੱਟੀਆਂ ਪਈਆਂ, ਕੋਈ ਹੋਰ ਵਿਕਾਸ ਦਾ ਕੰਮ ਨਹੀਂ ਹੋਇਆ। ਦੂਜੀ ਇਸ ਕਰਕੇ ਲੋਕਾਂ ਕੋਲੇ ਪਿਛਲਾ ਜਿਹੜਾ ਹੈਗਾ ਨਾ ਰਿਕਾਰਡ ਅਕਾਲੀ ਦਲ ਦਾ ਵੇਖਿਆ ਉਹਨਾਂ ਨੇ ਵਿਕਾਸ ਹੁੰਦਾ ਹਮੇਸ਼ਾ ਅਕਾਲੀ ਸਰਕਾਰ ਬਿਲਕੁਲ ਲੋਕਾਂ ਦੇ ਉਹੀ ਦਿਮਾਗ ਵਿੱਚ ਹੈਗਾ ਵੀ ਅਕਾਲੀ ਦਲ ਸੁਖਬੀਰ ਸਿੰਘ ਨੂੰ ਲਿਆਓ ਤਾਂ ਕਿ ਸੁਖਬੀਰ ਸਿੰਘ ਪੰਜਾਬ ਦਾ ਵਿਕਾਸ ਕਰ ਸਕੇ।
ਛੋਟਾ ਜਿਹਾ ਸੱਦਾ ਤੇ ਐਡਾ ਇਕੱਠ ਜੇ ਵੱਡੀ ਸਰਕਾਰ ਦਾ
ਫੇਰ ਤਾਂ ਬਹੁਤ ਵੱਡਾ ਹੋ ਜਾਂਦਾ ਸੀ। ਇਹ ਵਰਕਰ ਆਪ ਮੁਹਾਰੇ ਹੋ ਗਏ ਨੇ। ਕਿਤੇ ਸੁਖਬੀਰ ਸਿੰਘ ਨੇ ਹਲਕੇ ਜਾ ਜਾ ਕੇ ਨਹੀਂ ਕਿਹਾ ਵੀ ਤੁਸੀਂ ਆਓ, ਸਿਰਫ ਇੱਕ ਬਿਆਨ ਦਿੱਤਾ ਤੇ ਆਹ ਦੇਖੋ ਲੋਕਾਂ ਦਾ ਸਿਆਪਾ। ਇਹ ਸਾਫ਼ ਲੱਗਦਾ ਵੀ ਅਕਾਲੀ ਦਲ 27 ਦੇ ਵਿੱਚ ਵਾਪਸੀ ਕਰ ਰਿਹਾ ਸੁਖਬੀਰ ਸਿੰਘ ਬਾਦਲ ਦੀ ਅਗਵਾਈ ਵਿੱਚ।
ਬਹੁਤ ਸਾਰੇ ਲੋਕ ਭੰਡਣ ਲੱਗੇ ਹੋਏ ਸੀਗੇ, ਉਹਨੂੰ ਕਿਵੇਂ ਦੇਖਦੇ?
ਨਹੀਂ ਨਹੀਂ, ਬਿਲਕੁਲ ਗਲਤ ਕਿਉਂ ਬਣਨੀ ਹੈ? ਮੈਂ ਕਹਿੰਦਾ ਸਭ ਤੋਂ ਜੇ ਆਪਾਂ ਕਹੀਏ ਸੱਚਾ ਸਿੱਖ ਉਹ ਸੁਖਬੀਰ ਸਿੰਘ ਬਾਦਲ ਹੈ। ਸੁਖਬੀਰ ਸਿੰਘ ਬਾਦਲ ਨੇ ਇਹ ਸਾਬਤ ਕਰਤਾ ਵੀ ਮੈਂ ਸੱਚਾ ਸਿੱਖ ਹਾਂ। ਜੋ ਜੋ ਅਕਾਲ ਤਖਤ ਤੋਂ ਹੁਕਮ ਹੋਇਆ ਇਨ ਮਿੰਨ ਉਹਨਾਂ ਨੇ। ਮੈਂ ਕਹਿੰਦਾ ਜੀ ਆਪਾਂ ਵੀ ਐਡੀ ਤਨਦੇਹੀ ਨਾਲ ਸੇਵਾ ਨਹੀਂ ਨਿਭਾ ਸਕਦੀ ਜਿੰਨੀ ਸੁਖਬੀਰ ਸਿੰਘ ਬਾਦਲ ਨੇ ਨਿਭਾਈ ਹੈ। ਜਮਾ ਆਮ ਵਰਕਰ ਬਣ ਕੇ ਬੈਠ ਕੇ ਸੇਵਾਦਾਰ ਬਣ ਕੇ ਸੇਵਾ ਨਿਭਾਈ ਹੈ। ਸਾਰੇ ਜੋ ਸਜ਼ਾ ਤਨਖਾਹ ਲੱਗੀ ਸੀ ਉਹ ਪੂਰੀ ਕੀਤੀ ਉਹਨਾਂ ਨੇ। ਵਿਰੋਧੀਆਂ ਕੋਲੇ ਹੁਣ ਕੋਈ ਗੱਲ ਹੀ ਨਹੀਂ ਕਹਿਣ ਨੂੰ।
ਨਾ ਬਾਗੀਆਂ ਕੋਲ ਹੈ, ਨਾ ਹੋਰ ਕਿਸੇ ਪਾਰਟੀ ਕੋਲ ਹੈ। ਇਸ ਕਰਕੇ ਸੁਖਬੀਰ ਸਿੰਘ ਬਾਦਲ ਬਹੁਤ ਮਜ਼ਬੂਤ ਹੋ ਕੇ ਨਿਕਲਿਆ, ਆਉਣ ਵਾਲੇ ਸਮੇਂ 27 ਨੂੰ ਦੁਬਾਰਾ ਮੁੱਖ ਮੰਤਰੀ ਬਣਨ ਜਾ ਰਿਹਾ, ਇਹ ਲੋਕਾਂ ਨੇ ਕਲੀਅਰ ਕਰ।
ਚਾਹਣ ਵਾਲੇ ਲੋਕ ਅੱਜ ਇਕੱਠੇ ਹੋਏ?
ਹਾਂਜੀ।
ਚਾਹਣ ਵਾਲੇ ਲੋਕ ਇਕੱਠੇ ਹੋਏ?
ਹਾਂਜੀ, ਚਾਹਣ ਵਾਲੇ ਲੋਕ ਇਕੱਠੇ ਹੋਏ ਆ।
ਤੁਸੀਂ ਕੀ ਕਹੋਗੇ, ਤੁਹਾਨੂੰ ਲੱਗਦਾ ਵੀ ਅੱਜ
ਹਾਂਜੀ, ਸੁਖਬੀਰ ਸਿੰਘ ਬਾਦਲ ਜੀ ਕਰਕੇ ਆਏ ਜੀ। ਪ੍ਰਧਾਨ ਜੀ ਨੂੰ ਜੋ ਵੀ ਅਕਾਲ ਤਖਤ ਸਾਹਿਬ ਜੀ ਨੇ ਤਨਖਾਹੀਆ ਕਰਾਰ ਦਿੱਤਾ ਸੀ, ਉਹਨਾਂ ਨੇ ਇੱਕ ਨਿਮਾਣੇ ਸਿੱਖ ਵਜੋਂ ਜੋ ਵੀ ਪੰਥ ਦੀ ਪੰਥਕ ਸਜ਼ਾ ਸੀ ਉਹਨੂੰ ਤਨਦੇਹੀ ਨਾਲ ਨਿਭਾਇਆ ਜੀ। ਤੇ ਹੁਣ ਕੋਈ ਮਤਲਬ ਕਿ ਵਿਰੋਧੀ ਪਾਰਟੀਆਂ ਕੋਲ ਕੋਈ ਵੀ ਮਤਲਬ ਮੁੱਦਾ ਨਹੀਂ ਸਿਵਾਏ ਇੱਕ ਭੰਡਣ ਤੋਂ ਕਿ ਅਕਾਲੀ ਆਏ ਹੈ, ਅਕਾਲੀ ਖਤਮ ਹੋ ਗਏ। ਅਕਾਲੀ ਖਤਮ ਨਹੀਂ ਹੋਏ ਜੀ, ਅਕਾਲੀ ਸਿਰਫ ਥੋੜਾ ਜਿਹਾ ਚਿਰ ਆਰਾਮ ਕਰ ਰਹੇ ਸੀ। ਅਕਾਲੀ ਦਲ ਆ ਦੇਖੋ ਹੁਣ ਸਾਰੇ ਚਾਰ ਚੁਫੇਰਿਓਂ ਰਾਸਤੇ ਬਲੌਕ ਹੈ ਜੀ। ਮਾਘੀ ਦੇ ਮੇਲੇ ਤੇ ਜਿੰਨੀ ਵੀ ਸੰਗਤ ਆਈ ਹੈ, ਜਿੰਨੀ ਵੀ ਸੰਗਤ ਆਈ ਹੈ ਜੀ, ਪੂਰੀ ਆਪਦੀ ਇਮਾਨਦਾਰੀ ਨਾਲ ਆਪਦੀ ਤਨਦੇਹੀ ਮਿਹਨਤ ਦੇ ਸਦਕੇ ਆਈ ਹੈ ਜੀ।
ਤੇ ਕਰ ਲਾ ਤੂੰ।